ਉਹ ਬਹਿ ਗਿਆ ਲਾਲ ਟੂਸੇ ਵਾਲਾ, ਉਹ ਦੇਖ।
ਕਿਵੇਂ ਬੈਠ ਗਿਆ?
ਲਾਲ ਟੂਸੇ ਦਾ ਜਿਹੜਾ ਹੁਣ ਵਿੱਚ ਪਵਾਇਆ ਆ ਗਿਰ ਗਿਆ।
ਉਹ ਬਾਈ ਕੱਲ ਕੱਲਾ ਲਾਲ ਟੂਸਾ
ਉਹ ਦੇਖੋ।
ਕਿੱਥੇ ਆ ਬਾਈ? ਇੱਕ ਮਿੰਟ, ਇੱਕ ਮਿੰਟ, ਉਰੇ ਲੈ ਇਹਨਾਂ ਨੂੰ।
ਕਾਲਾ ਸਾਰੰਗ ਪਰ ਹਰੀ ਲਾਲ ਫੱਟੀ ਸੱਜਾ।
ਦਿਖਿਆ ਨਹੀਂ, ਆ ਗਿਆ ਤਾਂ ਕਬੂਤਰ ਉਹੀ ਟੁੱਸੇ ਵਾਲਾ, ਕਾਲੇ ਟੁੱਸੇ ਵਾਲਾ। ਉਹਦਾ ਹਾਲ ਮੈਨੂੰ ਪਤਾ। ਹਾਂ, ਉਰੇ ਉੱਡ ਰਿਹਾ ਥਾ।
ਉਹ ਰਵੀ ਚੈੱਕ ਹੋ ਰਿਹਾ ਕਬੂਤਰ ਉਰੀ ਫਿਰਦਾ। ਹਾਂ ਹਾਂ ਬਾਈ, ਹੁਣੀ ਆ ਗਿਆ, ਹੁਣੀ ਚੈੱਕ ਕਰਵਾਇਆ। ਬਸ ਠੀਕ ਹੈ, ਠੀਕ ਹੈ, ਤੁਸੀਂ ਇੱਧਰ ਹੀ ਖੜੋ ਰਵੀ।
ਬਾਈ ਲਾਲ ਕੱਚ ਲਾਲ ਟੋਰੀ ਸੋਹਣੇ ਕਬੂਤਰ ਦਿਖਾਈ।
ਠੀਕ ਹੈ, ਠੀਕ।
ਕਿਆ ਕਹਿਣਾ? ਕਬੂਤਰ ਦਿਖਾਈ।
ਕਿਹੜਾ ਆਪਾਂ ਕਾਪੀ ਦਾ ਬੋਲ।
ਬਹਿ ਗਿਆ।
ਐ ਤਾਂ ਰਵੀ ਨੂੰ ਮੈਂ ਕਿਹਾ ਉੱਤੀ ਹੈ।
ਲਾਲ ਲਾਲ ਟੂਸਾ ਵਾਲਾ
ਝਿੰਗੜਾ ਕਰੀ ਨੂੰ।
ਬਸ ਠੀਕ ਹੈ। ਹੋਰ
ਇੱਕ ਆਹ ਕੱਚ
ਬਾਈ ਲਾਲ ਕਾਚਾ ਵਿੱਚ ਫਿਰਦਾ ਇੱਧਰ ਬਾਈ।
ਆ ਫਿਰਦਾ, ਦੋ ਕੁ ਮਿੰਟ ਨਹੀਂ ਵੀਰੇ ਨੂੰ।
ਬਹਿ ਗਿਆ ਬਾਈ, ਬਹਿ ਗਿਆ ਬਾਈ।
ਇੰਨੇ ਜਣੇ ਕੋਣ ਆ? ਮੈਂ ਔਰ ਰਵਿੰਦਰ ਆ ਯਾਰ।
ਬਹਿ ਗਿਆ ਵੀਰੇ।
ਬਾਈ ਬਹਿ ਗਿਆ ਵੀ।
ਲਾਲ ਕੱਚ ਲਾਲ ਟੋਰੀ ਦਾ ਬਹਿ ਗਿਆ ਕਬੂਤਰ ਬਾਈ ਬਿੱਲੂ ਆ।
ਯਾਰ ਮੈਂ ਕਹਿੰਦਾ ਤੈਨੂੰ ਜਦ ਮੈਂ ਤੈਨੂੰ ਕਹਿੰਦਾ
ਲਾਲ ਕੱਚ ਲਾਲ ਟੌਰੀ ਦਾ ਵੀਰ।
ਕਿਆ ਹੋ ਗਿਆ?
ਕੋਟੇ। ਤੇਰੇ ਲਾਗ ਨੂੰ ਤਾਂ ਲੰਘਿਆ ਯਾਰ। ਓਏ ਓਏ ਬਹਿ ਲਿਆ।
ਉਹ ਲਾਲ ਕੱਚ ਤੋਂ ਬਹਿ ਗਿਆ ਬਾਈ, ਹੁਣ ਬਹਿ ਗਿਆ ਬਾਈ, ਉਹ ਬਹਿ ਗਿਆ ਵੀਰੇ।
ਯਾਰ ਰੱਬ ਸੋਹਣੇ ਤੇਰਾ ਉੱਧਰ ਦੇ ਫੋਨ ਆਇਆ ਵਾ, ਕੱਟ ਦੋ ਤੇਰੇ ਨਾਲ।
ਤੇਰੇ ਸਾਹਮਣੇ ਫੋਨ ਕਰ ਰਿਹਾ।
ਓਏ ਯਾਰ ਚੁੱਪ ਕਰ ਜਾ।
ਉਹ ਆ ਦੇ ਸਾਹਮਣੇ ਫੋਨ ਆਇਆ ਵਾ, ਦੇਖ।
ਰਾਣੇ ਵੀਰ, ਰਾਣੇ ਵੀਰ,
ਹੈਲੋ। ਹਾਂ, ਬਹਿ ਗਿਆ ਲਾ- ਲਾਲ ਪੂੰਝ ਦਾ
ਉਹ ਉਹ ਰਵੀ ਦੇ ਭਾਈ,
ਸਾਹਮਣੇ ਬਹਿ ਗਿਆ ਯਾਰ।
ਰਵੀ ਦੇ ਭਾਈ ਨੇ ਕਟਾਇਆ।
ਉਹ ਕੋਈ ਨੀ ਯਾਰ, ਇੱਕ ਮਿੰਟ ਹੋਇਆ ਯਾਰ।
ਉਹ ਬਾਈ ਜਿਹੜੇ ਉਹ ਬਾਈ ਜਿਹੜਾ ਦਿਖਾਇਆ ਜਾਂਦਾ ਆਪਦੇ ਬਾਗੋਂ ਨਹੀਂ ਮੁੜਿਆ, ਉੱਥੇ ਜਾਓ ਯਾਰ।
ਕਾਲਾ ਕੰਡ ਹੈ, ਲਾਲ ਕੱਛ ਹੈ, ਥੋੜੀ ਚਿੜੀ ਆ ਬਈ ਲਾਲ, ਉਹ ਬੈਠਾ ਕੀਗਾ।
ਏਕਮ ਸ਼ਾਮ ਪਰ ਕਾਲਾ ਰੁੜਕੀ, ਲੱਖਾ ਝਾਂਪਰ ਨਵੀਂ ਕੈਨੇਡਾ, ਕਾਲਾ ਸਾਰੰਗਪੁਰ ਤੇ ਭੱਟੀ ਤਕੀ ਪਰ ਇਹਨਾਂ ਟਾਈਮ ਆ ਜੀ।
ਉਹ ਫਿਰ ਹੁਣ ਤਾਂ ਚੈੱਕ ਕਰਾਇਆ ਜੀ।
ਦੁਬਾਰਾ ਲਾਇਆ ਵੀਰੇ, ਦੁਬਾਰਾ।
ਬਾਈ ਦੁਬਾਰੇ ਦੁਬਾਰੇ ਤਿੰਨ ਚੁਤਾਲੀ ਤੇ, ਤਿੰਨ ਚੁਤਾਲੀ ਤੇ।
ਠੀਕ ਹੈ, ਠੀਕ ਹੈ, ਠੀਕ ਹੈ।
ਲਾਲ ਕਾ ਚਰਾ ਬੋਟਾ ਜੱਸੂ ਬਠਲਾਣਾ, ਜੱਗਾ ਕਲਾਲ ਮਾਜਰਾ, ਸੱਜਾ ਟੂਸਾ ਲਾਲ, ਖੱਬਾ ਡੰਡਾ ਲਾਲ, ਟੌਰੀ ਕਾਲੀ।
ਉਹ ਮੈਂ ਉਹੀ ਪੁੱਛਿਆ।
ਰਵੀ ਫਤਿਹਗੜ੍ਹ ਆ ਡੱਬੀ ਜੀ ਫਿਰਦੀ ਕਿੱਥੇ ਗਈ?
ਹਰੀ ਫੱਟੀ ਹਰਾ ਟੂਸਾ, ਹਰੀ ਝਾਲਰ ਘੰਟਾ।
ਹਰੀ ਫੱਟੀ ਹਰਾ ਟੂਸਾ ਝਾਲਰ, ਠੀਕ ਹੈ ਜੀ। ਤੇ ਰਾਣਾ ਕਾਲੇ ਵਾਲ
ਪਹਿਲੇ ਨਹੀਂ ਟਾਈਮ
ਕਾਲੀ ਫੱਟੀ ਲਾਲ ਬਿੱਠ।
ਕਾਲੀ ਫੱਟੀ ਲਾਲ ਬਿੱਠੇ ਸ਼ਾਮਲ ਹੈ ਜੀ।
ਤੇ ਬਈ ਜਿਹੜਾ ਤੇ ਤਿੰਨ ਪੱਚੀ ਤੋਂ ਟਾਈਮ ਲੱਗਿਆ ਵਾ ਸੁੱਖਾ ਹੁਸ਼ਿਆਰਪੁਰ, ਡੇਰਾ ਬਾਬਾ ਹਰਸੁਖ ਭਜੌਲੀ, ਤਿੰਨ ਪੱਚੀ ਤੋਂ ਦੋ ਦਾ ਟਾਈਮ ਆ।
ਲੱਖਾ ਝਾਂਪਰ ਰਵੀ ਫਤਿਹਗੜ੍ਹ ਤੇ ਰਾਣਾ ਕਾਲੇਵਾਲ ਕੱਲਾ ਸ਼ਾਮਲ ਹੈ ਜੀ। ਜੱਸੂ ਬਠਲਾਣਾ ਫਰਿੱਜ ਤੇ
ਇੱਕ ਮਿੰਟ ਦੇਖ ਲਈ ਖੜਾ ਕਬੂਤਰ ਮਾਰੇ ਵਾਲਾ।
ਬਿੰਦਾ ਝਾਂਪਰ ਕੱਟਿਆ ਗਿਆ।
ਦੂਆ ਦੂਆ ਦੂਆ।
ਤਨਵੀਰ ਝਾਂਪਰ ਕੱਟਿਆ ਗਿਆ। ਕਿਹੜਾ ਜੀ? ਟੂਸਿਆਂ ਵਾਲਾ, ਉਹਦਾ ਲੇਟ ਲੱਗਿਆ ਟਾਈਮ। ਇਹਦੇ ਨਾਲ ਆ ਕਾਲਾ ਲਾਲ ਟੂਸਾ। ਇੱਕ ਮਿੰਟ ਮੈਂ ਦੇਖਦਾ, ਲਿਖਿਆ ਵਾ ਨਾ ਸਭ ਦਾ। ਨਾਲ ਗੁਰਮਿੰਦਰ ਮੰਦੋਂ ਕੱਟਿਆ ਗਿਆ ਜੀ ਪੂਰਾ। ਆ ਵੀ ਕੱਟਿਆ ਗਿਆ ਜੀ ਗਗਨ ਖੇੜੀ, ਸੱਜਾ ਟੂਸਾ ਲਾਲ, ਖੱਬਾ ਕਾਲਾ। ਗੁਰਜੰਟ ਚਿੰਤਗੜ੍ਹ ਕੱਟਿਆ ਗਿਆ ਜੀ। ਹਾਜਰਾ ਤਿੰਨ ਸਤਵੰਜਾ ਤੋਂ ਨਾਮਾਂ ਤੇ ਦਿਖਾਇਓ ਜੀ
ਆ ਗਿਆ ਪਿੰਡ ਵਾਲਾ, ਪਿੰਡ ਵਾਲਾ ਨਾਮਾਂ ਤੇ ਆ, ਪਿੰਡ ਦੇ ਵਧਾਈਆਂ।
ਵੀਰੇ ਆਪਾਂ।
ਤੇ ਬਾਈ ਫਰੈਂਡ ਕਰ ਦਿੱਤਾ ਬਾਈ ਨੰਬਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਣੇ ਪਿੰਡ ਫਤਿਹਗੜ੍ਹ ਤੋਂ ਵੀਰ ਜੀ ਫਸਟ ਨਾਮ ਲੈ ਕੇ ਜਾ ਰਹੇ ਨੇ, ਕਾਲਾ ਰੁੜਕੀ ਹੈ ਮੇਰਾ ਵੀਰ। ਵੀਰ ਦਾ ਧੰਨਵਾਦ ਦਿਲੋਂ ਉਰੇ ਪਹੁੰਚਣ ਲਈ ਸਾਡੇ ਟੂਰਨਾਮੈਂਟ 'ਚ, ਧੰਨਵਾਦ ਬਹੁਤ ਸਾਰਾ। ਤੇ ਸਾਰੇ ਜਿੰਨੇ ਵੀ ਕਬੂਤਰਬਾਜ਼ ਵੀਰ ਆਏ ਨੇ, ਸਾਰਿਆਂ ਦਾ ਦਿਲੋਂ ਧੰਨਵਾਦ ਵੀਰੇ। ਜੇ ਆਪਣੇ ਪ੍ਰਬੰਧ ਵਧੀਆ ਲੱਗੇ ਤਾਂ ਧੰਨਵਾਦ ਜ਼ਰੂਰ ਦੱਸਿਓ ਵੀਰੇ, ਗਰੁੱਪਾਂ 'ਚ ਰਿਕਾਰਡਿੰਗ ਪਾ ਦਿਓ ਮੇਰਾ ਵੀਰ ਬਣ ਕੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰੇ ਆਪਣਾ ਪਿੰਡ ਫਤਿਹਗੜ੍ਹ ਯੁਵਕ ਸੇਵਾਵਾਂ ਕਲੱਬ ਵੱਲੋਂ ਅੱਜ ਬਾਜੀ ਕਰਾਈ ਗਈ ਸੀ ਤੇ ਉਹਦਾ ਦੂਜਾ ਨਾਮ ਪਿੰਡ ਫਤਿਹਗੜ੍ਹ ਰਵੀ ਜਿਹੜੇ ਜੇਤੂ ਨੇ, ਤੇ ਉਹਨਾਂ ਦਾ ਵੀ ਦਿਲੋਂ ਧੰਨਵਾਦ ਹੈ ਵੀਰਾਂ ਨੇ ਕਬੂਤਰ ਛੱਡਿਆ ਆਪਣਾ ਤੇ ਆਪਾਂ ਨੇ ਵਧੀਆ ਬਾਜੀ ਕਰਾਈ, ਆਪਣਾ ਰਿਕਾਰਡਿੰਗਾਂ ਪਾ ਦੇ ਵੀਰੇ ਗਰੁੱਪ 'ਚ। ਤੇ ਵੀਰੇ ਇਹ ਕੂਲਰ ਜਿਹੜਾ ਅਮਰਦੀਪ ਜੰਡ ਵੱਲੋਂ ਵੱਲੋਂ ਹੈ ਵੀਰੇ, ਦੂਜਾ ਕੂਲਰ। ਪਿੰਡ ਫਤਿਹਗੜ੍ਹ ਹੈ ਜੀ। ਹਾਂਜੀ।
ਲੋ ਬਾਜੀ ਬਹੁਤ ਵਧੀਆ ਕਰਾਤੀ ਮੁੰਡੇ ਨੇ ਬਾਈ, ਵਧਾਈਆਂ ਸਾਰਿਆਂ ਨੂੰ ਮੇਰਾ ਵੀਰ, thank you.
ਲੈ ਵੀਰੇ, ਵੀਰ ਨੇ ਬਹੁਤ ਵਧੀਆ ਬਾਜੀ ਕਰਾਈ, ਧੰਨਵਾਦ ਕਰਦੇ ਵੀਰ ਦਾ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੀਜਾ ਨਾਮ ਹੈ ਵੀਰੇ, ਕਿਹੜਾ ਪਿੰਡ ਹੈ ਵੀਰੇ ਆਪਣਾ? ਕਾਲੇਵਾਲ, ਰਾਣਿਆ ਕਾਲੇਵਾਲ ਦਾ ਵੀਰ ਨੇ ਜਿੱਤਿਆ ਏ। ਵੀਰ ਨੂੰ ਵਧਾਈਆਂ ਬਹੁਤ ਜ਼ਿਆਦਾ। ਤੇ ਤੀਜਾ ਪੱਖਾ ਗੱਗੂ ਦਸਾਰਨੇ ਵੱਲੋਂ ਵੀਰੇ ਤੇ ਨਾਲ ਸਿਮਰਨ ਦਸਾਰਨਾ, ਇਹਨਾਂ ਵੀਰਾਂ ਵੱਲੋਂ ਹੈ ਵੀਰੇ ਇਹ ਤੀਜਾ ਪੱਖਾ। ਇਹਨਾਂ ਦਾ ਵੀ ਧੰਨਵਾਦ ਹੈ ਵੀਰਾਂ ਨੇ ਦਿੱਤਾ, ਠੀਕ ਆ।
ਵਾਹਿਗੁਰੂ ਜੀ ਕੀ ਫਤਿਹ। ਬਾਈ ਆਪਣੇ ਵੀਰ ਗੋਲਡੀ ਫਤਿਹਗੜ੍ਹ ਨੇ ਬਾਜੀ ਕਰਾਈ ਸੀਗੀ ਅੱਜ, ਬਹੁਤ ਵਧੀਆ ਬਾਜੀ ਹੋਈ ਬਾਈ, ਬਹੁਤ ਵਧੀਆ ਲੰਗਰ ਦਾ ਪ੍ਰਬੰਧ ਦਾ ਵੀਰ, ਸਾਰੇ ਵੀਰ ਆਪਣੇ ਖੁਸ਼ ਹੈ, ਸਾਰੇ ਠੀਕ ਹੈ। ਅੱਗੇ ਨੂੰ ਵੀ ਵੀਰ ਅਸੀਂ ਬਹੁਤ ਵਧੀਆ ਬਾਜੀ। ਧੰਨਵਾਦ ਵੀਰ ਸਾਰੇ ਵੀਰਾਂ ਦਾ।
ਸਤਿ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਚੌਥਾ ਨਾਮ ਮੇਰਾ ਵੀਰ ਕਿਹੜਾ ਜੱਸੂ ਬਠਲਾਣਾ ਵੀਰੇ ਨੂੰ ਦਿੱਤਾ ਗਿਆ ਜੀ। ਇਹ ਕੱਪ ਅਹ, ਹੈਂ? ਗੁਰੀ ਕਰਾਲੀ ਵੱਲੋਂ ਦਿੱਤਾ ਗਿਆ ਵੀਰੇ ਇਹ ਚੌਥਾ ਕੱਪ ਗੁਰੀ ਕਰਾਲੀ ਵੀਰ ਦਾ ਵੀ ਧੰਨਵਾਦ ਹੈ, ਆਪਣੇ ਨਾਲ ਖੜਾ ਵੀਰ, ਅੱਧੀ ਰਾਤ ਨੂੰ ਵੀ ਬੈਨਰ ਬਣਾਏ ਵੀਰ ਨੇ, ਧੰਨਵਾਦ ਇਹਨਾਂ ਵੀਰਾਂ ਦਾ ਵੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਿੱਕੀ ਸਕਰੂਲਾਂ ਪਰ ਵੀਰ ਦਾ ਆਪਾਂ ਸਨਮਾਨਿਤ ਕੀਤਾ ਹੈ। ਵੀਰ ਨੇ ਆਪਣੇ ਪਹਿਲਾਂ ਕਬੱਡੀ ਟੂਰਨਾਮੈਂਟ ਜਾਬੀ ਸਬਜ਼ੀ ਦੇ ਵੱਟ ਕੱਢ ਤੇ ਅੱਜ ਵੀਰ ਨੇ ਬਹੁਤ ਵਧੀਆ ਲੰਗਰ ਬਣਾਇਆ। ਇਹਨਾਂ ਦਾ ਸਾਰਿਆਂ ਦਾ, ਜਿੰਨੇ ਵੀ ਇਹਨਾਂ ਦੇ ਵੀਰ ਯਾਰ ਦੋਸਤ ਨੇ, ਸਾਰਿਆਂ ਦਾ ਵੀਰਾਂ ਦਾ ਧੰਨਵਾਦ, ਦਿਲੋਂ ਧੰਨਵਾਦ ਹੈ ਮੇਰੇ ਵੀਰਾਂ ਦਾ ਇਹਨਾਂ ਦਾ।